ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਟਾਰੋ, ਜ਼ਿਲ੍ਹਾ ਨਵਾਂ ਸ਼ਹਿਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਪਲੂਣ ਵੱਛੀ ਪਹਿਲੇ ਸੂਏ ਐਚ ਐਫ ਦਿਖਾਊਂਗਾ। ਹਜੇ ਗੱਭਣ ਆ ਕਰਮਾਂ ਵਾਲੀ, ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ ਕੁਛ ਸਮੇਂ ਦੀ ਕੱਚੀ ਆ, ਚੰਗੇ ਰਿਕਾਰਡ ਵਾਲੀ ਵੱਛੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੇ ਤੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ ਵੱਛੀ ਆ ਬਾਈ ਜੀ ਹੋਰਾਂ ਦੀ। ਥਣ ਵੇਖ ਸਕਦੇ ਆ ਦੋਸਤੋ ਨੇੜ ਤੋਂ, ਸੇਮ ਹੀ ਸਾਈਜ਼ ਹੈ ਚਾਰਾਂ ਥਣਾਂ ਦਾ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਪੈਟ ਪੁੜਾ ਬਹੁਤ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨਾ ਦੋਸਤੋ ਵੇਖ ਸਕਦੇ ਆ ਬੈਕ ਤੋਂ। ਡੇਟ ਮੁਤਾਬਕ ਬਾਈ ਜੀ ਹੁਣ ਦੱਸਦੇ ਆ ਪੰਦਰਾਂ ਦਿਨ ਦੀ ਵੱਛੀ ਕੱਚੀ ਆ, ਮੂੰਹ ਤੋਂ ਦੋ ਦੰਦ ਹਜੇ ਹੁਣ ਹੋਈ ਆ। ਬੂਥੀ ਬਾਥੀ ਬਹੁਤ ਸੋਹਣੀ ਆ, ਪ੍ਰਿੰਟ ਬਹੁਤ ਸੋਹਣਾ ਦੋਸਤੋ ਵੱਛੀ ਦਾ। ਬਾਕੀ ਪੈਟ ਪੋੜਾ ਵੀ ਚੰਗਾ ਚੌੜਾ, ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ weight ਵਾਲੀ ਆ। ਦੂਸਰੀ ਸਾਈਡ ਤੋਂ ਵੇਖ ਸਕਦੇ ਆ, ਸੋਹਣੇ ਥਣ ਆ ਚਾਰੇ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਸੇਮ ਹੀ ਸਾਈਜ਼ ਆ ਚਾਰਾਂ ਥਣਾਂ ਦਾ। ਦੁੱਧ ਬਾਈ ਜੀ ਹੁਣ ਦੱਸਦੇ ਆ ਮਾਂ ਦਾ ਚੰਗਾ ਸੀ ਥੱਲੇ ਦੁੱਧ, ਬਾਈ ਜੀ ਹੁਣ ਵੱਛੀ ਵੀ ਦੱਸਦੇ ਆ ਕਿ ਚੰਗਾ ਪਿਆ ਜੂ। ਚੰਗੇ ਸੀਮਨ ਦੀ ਬਾਈ ਜੀ ਹੁਣੇ ਕਹਿੰਦੇ ਆਪ ਆ ਵੱਛੀ, ਤੇ ਅੱਗੇ ਚੰਗਾ ਸੀਮਨ ਹੀ ਵੱਛੀ ਦੇ ਅੱਗੇ ਲੱਗਿਆ ਹੋਇਆ ਜੀ ਤੋਂ ਪ੍ਰੈਗਨੈਂਟ ਆ। ਬਾਕੀ ਹਾਈਟ ਵਾਈਜ਼ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ, ਪੂਰੀ ਜਾਤ ਪਾਤ ਵਾਲੀ ਵੱਛੀ ਆ। ਦੋਸਤੋ, ਡੇਟ ਮੁਤਾਬਕ ਪੰਦਰਾਂ ਦਿਨ ਦੀ ਵੱਛੀ ਕੱਚੀ ਆ। ਪੰਦਰਾਂ ਦਿਨਾਂ 'ਚ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਫਿਰ ਸੂਣਾ। ਇੱਕ ਨੰਬਰ ਵੱਛੀ ਦਾ ਮੁੱਲ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਹੀ ਕਰਾਂਗੇ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।